ਸਾਬਕਾ ਸਾਂਸਦ ਸੰਤਰਾਮ ਸਿੰਘਲਾ ਮਹਿਰੂਮ ਜਿਨ੍ਹਾਂ ਕੀ ਅੱਜ ਜਨਮ ਦਿਨ ਹੈ ਸਮਾਣਾ ਦੇ ਉਹਨਾਂ ਦੀ ਜਿਹੜਾ ਬੁੱਤ ਹੈ ਉੱਥੇ ਫੁੱਲ ਮਾਲ ਚੜਾਉਣ ਦੇ ਲਈ ਉਹਨਾਂ ਕੇ ਸੁਪੁੱਤਰ ਵਿਜੇਂਦਰ ਸਿੰਘਲਾ ਜੋ ਕਿ ਸਾਬਕਾ ਮੰਤਰੀ ਵੀ ਹੈ ਔਰ ਸਾਬਕਾ ਮੈਂਬਰ ਪਾਰਲੀਮੈਂਟ ਵੀ ਰਹੇ ਉਹਨਾਂ ਨੇ ਉਹਨਾਂ ਕੇ ਬੁੱਤ ਤੇ ਆ ਕੇ ਫੁੱਲ ਮਾਲ ਚੜਾਈਆਂ ਅਤੇ ਪੰਜਾਬ ਸਰਕਾਰ ਤੇ ਵੀ ਉਹਨਾਂ ਹਮਲਾ ਕਰਦੇ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਲਗਾਤਾਰ ਮਜ਼ਬੂਤ ਹੋ ਰਹੀ ਹੈ ਔਰ ਜਿਹੜੀ ਜਿਮਨੀ ਚੋਣਾ ਹੋਈ ਬਰਨਾਲਾ ਸੀਟ ਤੇ ਜਿਹੜੇ ਕਾਂਗਰਸ ਪਾਰਟੀ ਕੀ ਜਿੱਤ ਹੋਈ ਹੈ ਉਸ ਨਾਲ ਪੰਜਾਬ ਦੇ ਵਿੱਚ ਕਾਂਗਰਸ ਦਾ ਬੋਲਡ ਦਾ ਗ੍ਰਾਫ ਵਧਿਆ ਹੈ ਔਰ ਆਉਣ ਵਾਲੇ ਸਮੇਂ ਤੇ ਕਾਂਗਰਸ ਪੰਜਾਬ ਦੇ ਵਿੱਚ ਹੋਰ ਜ਼ਿਆਦਾ ਬੁਲੰਦੇ ਤੇ ਜਾਵੇਗੀ ਔਰ ਜਿਹੜੇ ਕਿਸਾਨਾਂ ਕੀ ਮੁੱਦੇ ਹੈ ਕੇਂਦਰ ਸਰਕਾਰ ਨੂੰ ਉਹ ਹੱਲ ਕਰਨੇ ਚਾਹੀਦੇ ਕਿਉਂਕਿ ਪੰਜਾਬ ਦਾ ਪਹਿਲਾਂ ਹੀ ਬਹੁਤ ਨੁਕਸਾਨ ਹੋ ਸਕੇ ਹੈ ਕਿਸਾਨਾਂ ਕੇ ਮੁੱਦੇ ਜੋ ਕੇਂਦਰ ਸਰਕਾਰ ਨੇ ਮੰਨੇ ਸੀ ਉਹ ਲਾਗੂ ਕਰੇ ਨਹੀਂ ਤਾਂ ਪੰਜਾਬ ਦੇ ਸਾਰੇ ਬਾਰਡਰ ਬੰਦ ਕਰ ਰੱਖੇ ਹੈ ਉਹ ਬਾਰਡਰ ਖੁੱਲਨੇ ਚਾਹੀਦੇ ਹੈ ਕਿਉਂਕਿ ਜਦ ਫੈਸਲਾ ਇੱਕ ਵਾਰ ਹੋ ਗਿਆ ਸਮਝੌਤਾ ਹੋ ਗਿਆ ਸੀ ਉਸਕੇ ਬਾਅਦ ਕਾਨੂੰਨ ਲਾਗੂ ਨਹੀਂ ਕਰੇ ਇਸ ਕਰਕੇ ਮਜਬੂਰ ਹੋ ਕੇ ਕਿਸਾਨ ਦਿੱਲੀ ਜਾ ਰਹੇ ਹੈ ਇਹ ਹੁਣ ਅੱਜ ਇਸ ਤਰ੍ਹਾਂ ਪ੍ਰਧਾਨ ਮੰਤਰੀ ਹਰਿਆਣਾ ਦੇ ਦੌਰੇ ਤੇ ਆ ਉਹਨਾਂ ਨੇ ਆਸ ਕੀਤੀ ਕਿ ਪੰਜਾਬ ਰਾਨਾ ਦੇ ਕਿਸਾਨਾਂ ਕੇ ਲਈ ਕੋਈ ਐਲਾਨ ਵੀ ਉਹ ਕਰਕੇ ਜਾਣ ਇਹ ਉਹਨਾਂ ਤੇ ਉਹਨਾਂ ਨੇ ਮੰਗ ਕੀਤੀ ਕਿ ਹਰ ਸਾਲ ਦੀ ਤਰ੍ਹਾਂ ਅੱਜ ਮੇਰੇ ਸਵਰਗਵਾਸੀ ਪਿਤਾ ਸੰਤਰਾਮ ਸਿੰਘਲਾ ਜੀ ਦੇ ਜਨਮ ਦਿਹਾੜੇ ਤੇ ਉਹਨਾਂ ਦੇ ਸਟੈਚੂ ਦੇ ਉੱਪਰ ਉਹਨਾਂ ਦੀ ਪ੍ਰਤਿਮਾ ਦੇ ਉੱਪਰ ਸਮਾਣੇ ਚ ਉਹਨਾਂ ਨੂੰ ਪਿਆਰ ਕਰਨ ਵਾਲੇ ਸਾਰੇ ਲੋਕਾਂ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਔਰ ਉਹਨਾਂ ਵੱਲੋਂ ਦਿਖਾਏ ਗਏ ਰਾਹਾਂ ਤੇ ਚੱਲਣ ਵਾਸਤੇ वचनबद्ध ਹੋਣ ਦੀ ਦੁਬਾਰਾ ਸੇਧ ਲੈ ਕੇ ਅੱਜ ਇਸ ਥਾਨ ਤੋਂ ਦੁਬਾਰਾ ਅਸੀਂ ਸਾਰੇ ਆਪਣੇ ਆਪਣੇ ਕਾਰਜਾਂ ਵਾਸਤੇ ਰਵਾਨਾ ਹੋਵਾਂਗੇ ਉਹ ਇੱਕ ਇਸ ਇਲਾਕੇ ਵਾਸਤੇ ਸੂਬੇ ਵਾਸਤੇ ਦੇਸ਼ ਵਾਸਤੇ ਚਾਨਨ ਮੁਨਾਰਾ ਸਨ ਉਹਨਾਂ ਨੇ ਹਮੇਸ਼ਾ ਸਮਾਜ ਦੇ ਜ਼ਰੂਰਤਮੰਦ ਲੋਕਾਂ ਦੀ ਮਦਦ ਸਮਾਜ ਦੀ ਸੇਵਾ ਵਾਸਤੇ ਆਪਣੇ ਜੀਵਨ ਨੂੰ ਸਮਰਪਿਤ ਰੱਖਿਆ ਅੱਜ ਉਹਨਾਂ ਦੇ ਜਨਮ ਦਿਹਾੜੇ ਤੇ ਉਹਨਾਂ ਨੂੰ ਯਾਦ ਕਰਨ ਵਾਸਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਅਸੀਂ ਸਾਰੇ ਲੋਕ ਉਰੇ ਇਕੱਤਰ ਹੋਏ ਸੀ ਸਿਗਲਾ ਜਿਹੜੀ ਪੰਜਾਬ ਦੀ ਰਾਜ ਰੱਖੀ ਹੈ ਜਿਵੇਂ ਅੱਜ ਜੋ ਹਾਲਾਤ ਨੇ ਤੇ ਕੋਈ ਸਰਕਾਰ ਦਾ ਵੀ ਹਾਲ ਮਾੜਾ ਹੈ ਕਾਜਪਾ ਦਾ ਵੀ ਮਾੜਾ ਹੈ ਭਾਜਪਾ ਦਾ ਹੈ ਨਹੀਂ ਇੱਥੇ ਤੇ ਕਾਂਗਰਸ ਆਪਣਾ ਠੋਸ ਪ੍ਰੋਗਰਾਮ ਜਾਂ ਠੋਸ ਲੀਡਰਸ਼ਿਪ ਪੰਜਾਬ ਦੇ ਲੋਕਾਂ ਕੋਲ ਕਿਉਂ ਨਹੀਂ ਪੇਸ਼ ਕਰਦੀ ਪੀ ਪੰਜਾਬ ਦੀ ਲੀਡਰਸ਼ਿਪ ਠੋਸ ਤਰੀਕੇ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਜੁੜੇ ਹੋਏ ਜਿਹੜੇ ਮਸਲੇ ਐ ਉਹਨਾਂ ਨੂੰ ਚੰਗੇ ਤਰੀਕੇ ਨਾਲ ਚੱਕਣ ਦੇ ਵਾਸਤੇ ਵਚਨਬੱਧ ਹੈ ਤੁਸੀਂ ਦੇਖਿਆ ਹੋਊਗਾ ਜਿਮਣੀ ਚੋਣਾ ਆਈਆਂ ਨਤੀਜੇ ਆਡਾਰ ਜਗ੍ਹਾ ਦੇ ਉੱਪਰ ਆਡਾਰ ਤਰੀਕੇ ਦੇ ਨਤੀਜੇ ਆਏ ਪਰ ਲੇਕਿਨ ਹਰ ਜਗ੍ਹਾ ਦੇ ਉੱਪਰ ਕਾਂਗਰਸ ਪਾਰਟੀ ਇਕੱਠੀ ਹੋ ਕੇ ਜੋ ਸਰਕਾਰ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਉਹ ਮੋਦੀ ਨੂੰ ਲੈ ਕੇ ਸਰਕਾਰ ਦੇ ਖਿਲਾਫ ਕਾਂਗਰਸ ਪਾਰਟੀ ਨੇ ਲਾਮਬੰਦ ਹੋ ਕੇ ਚੋਣ ਲੜੀ ਜਿਮਨੀ ਚੋਣਾ ਕਈ ਵਾਰ ਸਰਕਾਰਾਂ ਦੇ ਹੱਕਾਂ ਦੇ ਵਿੱਚ ਫੈਸਲੇ ਹੋਇਆ ਕਰਦੇ ਆ ਇਹ ਇਤਿਹਾਸ ਵੀ ਇਸ ਗੱਲ ਦਾ ਗਵਾਹ ਹੈ ਲੇਕਿਨ ਫਿਰ ਵੀ ਲੋਕਾਂ ਨੇ ਬਹੁਤ ਵੱਡੇ ਪੱਦਰ ਦੇ ਉੱਪਰ ਜੇ ਵੋਟ ਪਰਸੈਂਟੇਜ ਦੀ ਗੱਲ ਦਸੀਏ ਤਾਂ ਕਾਂਗਰਸ ਪਾਰਟੀ ਦਾ ਵੋਟ ਸ਼ੇਅਰ ਜੇ ਮੇਨਟੇਨ ਰਿਹਾ ਤਾਂ ਕਿੰਨਾ ਕਹਤੇ ਉਹਦੇ ਚ ਵਾਅਦਾ ਵੀ ਹੋਇਆ ਹੈ ਔਰ ਸਭ ਤੋਂ ਵੱਡੀ ਗੱਲ ਜਿਹੜਾ ਆਮ ਆਦਮੀ ਪਾਰਟੀ ਦੀ ਰਾਜਧਾਨੀ ਮੰਨੀ ਜਾਂਦੀ ਸੀ ਸੰਗਰੂਰ ਬਰਨਾਲਾ ਜ਼ਿਲ੍ਹਾ ਉਥੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਜਿੱਤ ਮਿਲੀ ਤਾਂ ਇਹ ਆਪਣੇ ਆਪ ਵਿੱਚ ਇੱਕ ਸੰਕੇਤ ਹੈ ਆਪਣੇ ਆਪ ਵਿੱਚ ਇੱਕ ਇਹ ਗੱਲ ਦਰਸਾਉਂਦੀ ਹੈ ਕਿ ਆਉਣ ਵਾਲੇ ਸਮੇਂ 'ਚ ਲੋਕ ਕਾਂਗਰਸ ਪਾਰਟੀ ਦੇ ਉੱਪਰ ਵਿਸ਼ਵਾਸ ਕਰਨਗੇ ਤੇ ਇਸ ਸੂਬੇ ਵਿੱਚ ਦੁਬਾਰਾ ਕਾਂਗਰਸ ਪਾਰਟੀ ਦੀ ਸਰਕਾਰ ਦੀ ਸਥਾਪਨਾ ਹੋਊਗੀ ਤਾਂ ਕਿ ਇਹ ਸੂਬਾ ਅੱਗੇ ਜਾ ਸਕੇ ਇਸ ਸੂਬੇ ਦੇ ਲੋਕਾਂ ਦੀ ਤਰੱਕੀ ਹੋ ਸਕੇ ਕਾਰੋਬਾਰ ਤੇ ਵਪਾਰ ਕਰਨ ਵਾਲੇ ਲੋਕਾਂ ਨੂੰ ਮਜ਼ਬੂਤੀ ਮਿਲ ਸਕੇ ਗਰੀਬ ਲੋਕਾਂ ਦੀ ਮਦਦ ਹੋ ਸਕੇ ਹਰ ਵਰਗ ਨੂੰ ਆਉਣ ਵਾਲੇ ਸਮੇਂ 'ਚ ਇਹ ਦੁਬਾਰਾ ਖੁਸ਼ਾਲ ਪੰਜਾਬ ਇਨ੍ਹਾਂ ਵਰਗਾ ਰੰਗਲਾ ਪੰਜਾਬ ਨਹੀਂ ਜਿਹੜਾ ਇਹਨਾਂ ਨੇ ਬਣਾਉਣ ਦਾ ਵਾਅਦਾ ਕੀਤਾ ਸੀ ਨਸ਼ਾ ਮੁਕਤ ਪੰਜਾਬ ਬਣਾਉਣ ਦੀ ਗੱਲ ਕੀਤੀ ਸੀ ਹਰੇ ਪੈਨ ਦੇ ਨਾਲ ਕੱਚੇ ਮਲਾਜਮਾਂ ਨੂੰ ਪੱਕੇ ਕਰਨ ਦੀ ਗੱਲ ਕੀਤੀ ਸੀ ਧੀਆਂ ਪੈਣਾ ਦੇ ਜਾਂ ਚੁੰਨੀਆਂ ਸੜਕਾਂ ਤੇ ਨਹੀਂ ਰੋਲਣਗੀਆਂ ਜਾਂ ਨੌਜਵਾਨ ਭਰਾਵਾਂ ਦੀਆਂ ਪੱਗਾਂ ਸੜਕਾਂ ਤੇ ਨਹੀਂ ਰੋਲਣਗੀਆਂ ਉਸ ਗੱਲ ਦਾ ਵਾਅਦਾ ਆਮ ਆਦਮੀ ਪਾਰਟੀ ਨੇ ਚੋਣਾਂ 'ਚ ਕੀਤਾ ਸੀ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ ਹਮੇਸ਼ਾ ਕਾਂਗਰਸ ਪਾਰਟੀ ਨੇ ਬਿਨਾਂ ਪੱਖਪਾਤ ਤੋਂ ਤਰੱਕੀ ਸੋਚੀ ਹੈ ਹਮੇਸ਼ਾ ਹਮੇਸ਼ਾ ਹਰ ਵਰਗ ਦਾ ਵਿਕਾਸ ਸੋਚਿਆ ਹਰ ਵਰਗ ਦੀ ਮਜ਼ਬੂਤੀ ਸੋਚੀ ਹੈ ਬੱਚਾ ਦਾ ਚੰਗਾ ਭਵਿੱਖ ਸੋਚਿਆ ਔਰ ਉਸੇ ਸੋਚ ਨਾਲ ਦੁਬਾਰਾ ਕਾਂਗਰਸ ਪਾਰਟੀ ਉਰੇ ਜਿਵੇਂ ਸਿੰਗਲ ਦੇਖੋ ਆਪਾਂ ਸਭ ਨੂੰ ਪਤਾ ਹੈ ਨਸ਼ਾ ਮੁਕਤ ਪੰਜਾਬ ਦੀ ਗੱਲ ਹੋਈ ਮਾਈਨਿੰਗ ਫਰੀ ਪੰਜਾਬ ਦੀ ਗੱਲ ਹੋਈ ਇਲੀਗਲ ਮਾਈਨਿੰਗ ਫਰੀ ਦੀ ਪੰਜਾਬ ਦੀ ਗੱਲ ਹੋਈ ਸੀ ਆਪਾਂ ਸਭ ਨੂੰ ਪਤਾ ਕਿੱਥੇ ਕੰਮ ਖੜਾ ਹੈ ਜਿੱਥੇ ਤੱਕ ਕਾਨੂੰਨ ਅਵਸਥਾ ਦੀ ਗੱਲ ਹੈ ਤੁਸੀਂ ਆਪਣੇ ਆ ਵੀ ਦੇਖ ਲਿਆ ਕਿ ਸੁਖਬੀਰ ਬਾਦਲ ਜੀ ਦੇ ਉੱਪਰ ਹਰਮੰਦਰ ਸਾਹਿਬ ਦੇ ਬਾਹਰ ਜਦੋਂ ਉਹ ਸੇਵਾ ਕਰ ਰਿਹਾ ਸੀ ਉਹਦੇ ਉੱਪਰ ਹੀ ਅਟੈਕ ਹੋ ਗਿਆ ਤਾਂ ਇਹ ਗੱਲਾਂ ਕੀ ਦਰਸਾਉਂਦੀਆਂ ਹਨ ਕਿਤਨਾ ਕਿਤੇ ਸਰਕਾਰ ਦੀ ਜਿਹੜੀ ਲਾਅ ਐਂਡ ਆਰਡਰ ਨੂੰ ਲੈ ਕੇ ਸਟ੍ਰੈਟਜੀ ਉਹ ਸਹੀ ਨਹੀਂ ਹੈ ਔਰ ਮੈਂ ਕਈ ਵਾਰ ਪਹਿਲਾਂ ਵੀ ਕਿ ਅੱਜ ਵੀ ਕਹਿਣਾ ਚਾਹੁੰਦਾ ਸਰਕਾਰ ਨੂੰ ਆਗਾਜ਼ ਕਰਨਾ ਚਾਹੁੰਦਾ ਆਗਾਹ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਇਹ ਪੰਜਾਬ ਬਾਕੀ ਸੂਬਿਆਂ ਵਰਗਾ ਸੂਬਾ ਨਹੀਂ ਹੈ ਪੰਜਾਬ ਦਿੱਲੀ ਵਰਗਾ ਸੂਬਾ ਨਹੀਂ ਹੈ ਪੰਜਾਬ ਬਾਰਡਰ ਸਟੇਟ ਹੈ ਪੰਜਾਬ ਦੇ ਮਸਲੇ ਆੜਦੇ ਆ ਪੰਜਾਬ ਦੇ ਬਾਰਡਰ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਆੜਦੇ ਆ ਇਸ ਕਰਕੇ ਪੰਜਾਬ ਨੂੰ ਵੱਖਰੀ ਨਿਗਾ ਨਾਲ ਤੇ ਵੱਖਰੀ ਸਟ੍ਰੈਟਜੀ ਦੇ ਨਾਲ ਸੰਭਾਲਣ ਦੀ ਲੋੜ ਹੈ ਔਰ ਜੇ ਅਸੀਂ ਇਸ ਗੱਲ ਨੂੰ ਚੰਗੇ ਤਰੀਕੇ ਨਾਲ ਨਹੀਂ ਕਰਾਂਗੇ ਤਾਂ ਸ਼ਾਇਦ ਕਈ ਵਾਰ ਨੁਕਸਾਨ ਹੋ ਜਾਂਦਾ ਹੈ ਔਰ ਪੰਜਾਬ ਦੇ ਲੋਕ ਦੁਬਾਰਾ ਨੁਕਸਾਨ ਭੋਗਣ ਦੇ ਹਾਲਾਤ 'ਚ ਨਹੀਂ ਹੈ ਬੜੀ ਮੁਸ਼ਕਿਲਾਂ ਪੰਜਾਬ ਖੜਾ ਹੋਇਆ ਹੈ ਤੋ ਇਸ ਕਰਕੇ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਚੰਗੇ ਤਰੀਕੇ ਨਾਲ ਕਰਨੀ ਚਾਹੀਦੀ ਹੈ ਤਾਂ ਕਿ ਇੱਥੇ ਦਾ ਨੌਜਵਾਨ ਬੱਚਾ ਮਜ਼ਬੂਤ ਹੋ ਸਕੇ ਇੱਥੇ ਦਾ ਸ਼ਹਿਰੀ ਤੇ ਦੁਕਾਨਦਾਰ ਮਜ਼ਬੂਤ ਹੋ ਸਕੇ ਇਥੇ ਦੇ ਕਿਸਾਨ ਨੂੰ ਤਾਕਤ ਮਿਲ ਸਕੇ ਅੱਜ ਕਿਸਾਨ ਦਬਿਆ ਪਿਆ ਹੈ ਬੀਜੇਪੀ ਦੀ ਸਰਕਾਰ ਜੀਆਂ ਕਿਸਾਨ ਦੇ ਪ੍ਰਤੀਜਵਾ ਮਾਰੂ ਜਿਹੜੀਆਂ ਨੀਤੀਆਂ ਉਹ ਕਿਸਾਨ ਨੂੰ ਦਬਾਰੀਆਂ ਔਰ ਜੇ ਕਿਸਾਨ ਦਬਦਾ ਹੈ ਪੰਜਾਬ ਦੀ ਆਰਥਿਕਤਾ ਕਿਸਾਨੀ ਤੇ ਜੇ ਖੜੀ ਹੈ ਤਾਂ ਉਹਦੇ ਨਾਲ ਨਾਲ ਗਰੀਬ ਆਦਮੀ ਜਿਹੜਾ ਫੀਲਡ ਚ ਖੇਤਾਂ ਚ ਕੰਮ ਕਰਦਾ ਉਹਦੀ ਵੀ ਰੋਜੀ ਰੋਟੀ ਉੱਥੇ ਖੜੀ ਹੈ ਦੁਕਾਨਦਾਰ ਦੀ ਰੋਟੀ ਰੋਜੀ ਵੀ ਉੱਥੇ ਖੜੀ ਹੈ ਆੜਤੀ ਦੀ ਵੀ ਉੱਥੇ ਖੜੀ ਹੈ ਕਾਰੋਬਾਰ ਕਰਨ ਵਾਲੇ ਸੈਲਰ ਵਾਲੇ ਦੀ ਵੀ ਉੱਥੇ ਖੜੀ ਹੈ ਤੇ ਸਾਰੇ ਲੋਕਾਂ ਦੀ ਆਰਥਿਕਤਾ ਦੀ ਮਜ਼ਬੂਤੀ ਕਿਸਾਨੀ ਦੇ ਉੱਪਰ ਖੜੀ ਹੈ ਕਾਂਗਰਸ ਪਾਰਟੀ ਕਿਸਾਨਾਂ ਦੇ ਨਾਲ ਖੜੀ ਹੈ ਇਹਦੇ ਵਿੱਚ ਕੋਈ ਡਾਊਟ ਨਹੀਂ ਹੈਗਾ ਤੇ ਇਸੇ ਕਰਕੇ ਚਾਹੇ ਉਹ ਪਾਰਲੀਮੈਂਟ ਦੀ ਗੱਲ ਹੋਵੇ ਹਰ ਜਗ੍ਹਾ ਦੇ ਉੱਪਰ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ ਉਸ ਵੇਲੇ ਵੀ ਕਾਂਗਰਸ ਪਾਰਟੀ ਵੱਲੋਂ ਜ਼ੋਰਦਾਰ ਤਰੀਕੇ ਨਾਲ ਉਸ ਗੱਲ ਨੂੰ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਰੱਖਿਆ ਗਿਆ ਸੀ ਜੇ ਤੁਸੀਂ ਬਾਰਡਰ ਬੰਦਾ ਦੀ ਗੱਲ ਕਰਦੇ ਹੋ ਇਹ ਤਾਂ ਛੋਟੀ ਜਿਹੀ ਗੱਲ ਹੈ ਜੇ ਉਹਨਾਂ ਦੇ ਮਸਲਿਆਂ ਨੂੰ ਮੰਨਣ ਵਾਸਤੇ ਸਹਿਮਤੀ ਦੇ ਕੇ ਭਾਜਪਾ ਦੀ ਸਰਕਾਰ ਦੀ ਅਲਾ ਕਮਾਂਡ ਨੇ ਹਾਂ ਵੀ ਭਰੀ ਸੀ ਤੇ ਫਿਰ ਅੱਜ ਦੁਬਾਰਾ ਤਰਨਾਲ ਆਣ ਦੀ ਲੋੜ ਇਸ ਕਰਕੇ ਪੈ ਰਹੀ ਹੈ ਜਾਂ ਦੁਬਾਰਾ ਦਿੱਲੀ ਤੱਕ ਕੂਚ ਕਰਨੀ ਗੱਲ ਇਸ ਕਰਕੇ ਪੈ ਰਹੀ ਹੈ ਕਿਉਂਕਿ ਉਹਨਾਂ ਨੇ ਜੋ ਵਾਅਦਾ ਕੀਤਾ ਸੀ ਉਹਨੂੰ ਪੂਰਾ ਨਹੀਂ ਕੀਤਾ ਅੱਜ ਇਸ ਕਰਕੇ ਮਸਲਾ ਰੈਜ਼ੋਲੂਸ਼ਨ ਕਰਨ ਦੀ ਗੱਲ ਹੈ ਮੀਟਿੰਗਾਂ ਕਰਨਾ ਕੁਝ ਨਹੀਂ ਹੋਣਾ ਜੇ ਤੁਸੀਂ ਰੈਜ਼ੋਲੂਸ਼ਨ ਕਰੋਗੇ ਤਾਂ ਆਪਣੇ ਆਪ ਸਾਰੀ ਚੀਜ਼ਾਂ ਦੀ ਸਿਚੁਏਸ਼ਨ ਦੀ ਨਾਰਮਲਸੀ ਆ ਜਾਊਗੀ ਅੱਛਾ ਇਹ ਤਾਂ ਹੈ ਨਹੀਂ ਕਿ ਕਿਸੇ ਬੰਦੇ ਨੇ ਕੋਈ ਗੱਲ ਕੀਤੀ ਜਿਹੜੀ ਗੱਲ ਆ ਕਿਸਾਨ ਭਰਾਵਾਂ ਨੇ ਤਾਂ ਇਹੀ ਗੱਲ ਰੱਖੀ ਹੈ ਕਿ ਜਿਹੜੀ ਗੱਲ ਅਸੀਂ ਇਹਨਾਂ ਨੇ ਸਾਨੂੰ ਕਮਿਟ ਕੀਤੀ ਸੀ ਇਹਨਾਂ ਨੇ ਪੂਰੀ ਨਹੀਂ ਕੀਤੀ ਤਾਂ ਹੁਣ ਉਹਦੇ 'ਚ ਤਾਂ ਫਿਰ ਕੋਈ ਗੱਲ ਨਹੀਂ ਨਾ ਜੇ ਤੁਸੀਂ ਕਿਸੇ ਨਾ ਕੋਈ ਹੰਬਿਓ ਭਰ ਲਓ ਸਰਕਾਰਾਂ ਦੇ ਤੇ ਜਥੇਬੰਦੀਆਂ ਦੇ ਨਾਲ ਜੇ ਬੈਠ ਕੇ ਕੋਈ ਗੱਲ ਦਾ ਫੈਸਲਾ ਹੋ ਜੇ ਤੇ ਫਿਰ ਜੇ ਤੁਸੀਂ ਉਸ ਗੱਲ ਦੇ ਉੱਪਰ ਖੜੇ ਨਾ ਉਤਰੋ ਤਾਂ ਫਿਰ ਦੂਜਾ ਬੰਦਾ ਕੀ ਕਰੂਗਾ ਦੇਖੋ ਪ੍ਰਧਾਨ ਮੰਤਰੀ ਜੀ ਐ ਉਹਨਾਂ ਨੂੰ ਫੈਸਲਾ ਕਰਨਾ ਚਾਹੀਦਾ ਹੈ ਰੈਜ਼ੋਲੂਸ਼ਨ ਕਰਨਾ ਚਾਹੀਦਾ ਹੈ ਪੰਜਾਬ ਦਾ ਹੀ ਨਹੀਂ ਪੂਰੇ ਦੇਸ਼ ਦਾ ਕਿਸਾਨ ਆਂਦਾ ਤਾਂ ਹੈ ਹਰ ਜਗ੍ਹਾ ਦੇ ਉੱਪਰ ਕਿਸਾਨ ਨੇ ਆਪਣੇ ਹਰ ਵਕਤ ਦੇ ਵਿੱਚ ਆਪਣਾ ਹਿੱਸਾ ਪੂਰਾ ਪਾਇਆ ਹੈ ਪੰਜਾਬ ਦੇ ਵਿੱਚ ਬੇਅਦਬੀ ਦਾ ਇਨਸੀਡੈਂਟ ਹੋਇਆ ਸੀ ਤੇ ਬਹੁਤ ਸਾਲ ਤੱਕ ਬਹੁਤ ਲੋਕ ਮੰਨੈ ਨਹੀਂ ਕਿ ਅਸੀਂ ਬੇਅਦਬੀ ਹੋਈ ਵੀ ਹੈ ਤੇ ਅੱਜ ਜਦੋਂ ਸਾਰੇ ਪਾਸੋਂ ਲੋਕਾਂ ਨੇ ਨਕਾਰਤਾ ਤਾਂ ਅੱਜ ਉਸ ਪਾਰਟੀ ਨੂੰ ਇਸ ਗੱਲ ਨੂੰ ਵੀ ਮੰਨਣਾ ਪੈ ਗਿਆ ਵੀ ਕੀ ਕੀ ਗੱਲਾਂ ਹੋਈਆਂ ਤੋਂ ਮੈਂ ਸਮਝਦਾ ਕਿ ਜੇ ਇਹੋ ਜਿਹੇ ਗੱਲਾਂ ਹੁੰਦੀਆਂ ਤਾਂ ਇਹ ਗੱਲਾਂ ਕੋਈ ਚੰਗੀਆਂ ਗੱਲਾਂ ਨਹੀਂ ਹੁੰਦੀਆਂ ਇਹ ਸਾਰੀਆਂ ਚੀਜ਼ਾਂ ਐਕਸਪੋਜ਼ ਹੋ ਜਾਂਦੀਆਂ ਸੋ ਹਰ ਬੰਦੇ ਨੂੰ ਕਲੀਅਰ ਹੋਣਾ ਚਾਹੀਦਾ ਹੈ ਸੋ ਜਿੱਥੇ ਤੱਕ ਉਹਦਾ ਕੋਈ ਗਾਰੰਟੀ ਦੀ ਗੱਲ ਹੈ ਜਾਂ ਉਹਦੇ ਉੱਪਰ ਕਾਨੂੰਨ ਬਣਾਉਣ ਦੀ ਗੱਲ ਹੈ ਇਹ ਤਾਂ ਲੀਗਲ ਫਰੇਮਵਰਕ ਦੇ ਨਾਲ ਦੇਖਣਾ ਪੈਣਾ ਹੁੰਦਾ ਕਨਸਟੀਟਿਊਸ਼ਨ ਦੇ ਵਿੱਚ ਕਾਨੂੰਨ ਬਣਾਉਣ ਦੀ ਗੱਲ ਹੈ ਤਾਂ ਜਿਹੜਾ ਬੰਦਾ ਆਪਣੀ ਮੰਗ ਰੱਖ ਰਿਹਾ ਤਾਂ ਉਸ ਨੂੰ ਵੈਲਿਊਏਟ ਕਰਕੇ ਕਰਨਾ ਚਾਹੀਦਾ ਪਰ ਉਹ ਤਾਂ ਪਾਰਟੀ ਦਾ ਸਟੈਂਡ ਦਾ ਪਾਰਟੀ ਦੇ ਦੇ ਲੀਡਰ ਸਾਹਿਬਾਨ ਉਹਦੇ ਉੱਪਰ ਡਿਸਕਸ ਮੈਨੂੰ ਇਹ ਇਸ਼ੂ ਤੁਸੀਂ ਰੱਖਿਆ ਵਾ ਤਾਂ ਆਮ ਜਸਟ ਟ੍ਰਾਈਿੰਗ ਟੂ ਅਨਸਰ ਮੈਨੂੰ ਇਹ ਇਸ਼ੂ ਬਾਰੇ ਪਤਾ ਨਹੀਂ ਸੀਗਾ ਕਿ ਕੀ ਇਹ ਕੋਈ ਬੰਦਾ ਟੈਂਕ ਦੇ ਜਿਹੜਾ ਪਾਸ ਕੀਤਾ ਸੀ ਉੱਚ ਤਾਂ ਸਮਝ ਵੀ ਨਹੀਂ ਮੈਂ ਕਿਆ ਦੈਟਸ ਵਾਟ ਆਮ ਸੇਇੰਗ ਕਿ ਜੇ ਅਗਰ ਉਹਦੇ ਤੇ ਹੋ ਗਿਆ ਤਾਂ ਫਿਰ ਅਗਰ ਪਾਸ ਕੀਤਾ ਸੀ ਹਰ ਸਾਲ ਦੀ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਸ਼੍ਰੀ ਸੰਤਰਾਮ ਜੀ ਸਿੰਘਲਾ ਜੀ ਦੀ ਮਿੱਠੀ ਆਜ ਅਸੀਂ ਇਕੱਠੇ ਹੋਏ ਆ। ਸ਼੍ਰੀ ਸੰਤਰਾਮ ਸਿੰਘਲਾ ਜੀ ਸਾਡੇ ਵਾਸਤੇ ਹਮੇਸ਼ਾ ਹੀ ਰਾਜਨੀਤਿਕ ਜੀਵਨ ਚ ਸਮਾਜਿਕ ਜੀਵਨ ਦੇ ਵਿੱਚ ਪ੍ਰੇਰਨਾ ਸਰੋਤ ਰਹੇ ਆ। ਮਾਰਗਦਰਸ਼ਨ ਉਹਨਾਂ ਤੋਂ ਲੈ ਕੇ ਅਸੀਂ ਚੱਲੇ ਆ। ਉਹਨਾਂ ਦੀ ਜਿਹੜੀ ਸੇਵਾ ਹੈ ਸਮਾਣੇ ਵਾਸਤੇ ਪੰਜਾਬ ਵਾਸਤੇ ਔਰ ਹਿੰਦੁਸਤਾਨ ਵਾਸਤੇ ਹਮੇਸ਼ਾ ਹੀ ਯਾਦ ਰੱਖੀ ਜਾਊਗੀ ਖਾਸ ਕਰਕੇ ਸੁਆਣੇ ਵਾਸਤੇ ਬਹੁਤ ਵੱਡੇ ਡਿਵੈਲਪਮੈਂਟ ਦੇ ਕੰਮ ਖਾਸ ਕਰਕੇ ਪਟਿਆਲੇ ਵਾਸਤੇ ਜੇ ਮੈਂਬਰ ਪਾਰਲੀਮੈਂਟ ਬਹੁਤ ਵੱਡੇ ਉਹਨਾਂ ਦੀਆਂ ਸਾਡੇ ਦਿਲ ਦੇ ਵਿੱਚ ਯਾਦਾਂ ਨੇ ਵੱਡੀ ਬੋਰਡ ਦੇ ਚੇਅਰਮੈਨ ਰਹੇ ਪੰਜਾਬ ਦਾ ਇਨਫਰਾਸਟ੍ਰਕਚਰ ਉਹਨਾਂ ਨੇ ਤਿਆਰ ਕੀਤਾ ਤਾਂ ਹਮੇਸ਼ਾ ਹੀ ਸਾਡੇ ਵਾਸਤੇ ਪ੍ਰੇਰਨਾ ਸਰੋਤ ਰਹੇ ਤਾਂ ਅੱਜ ਤਾਈਂ ਕਹਾਂਗੇ ਵੀ ਹਮੇਸ਼ਾ ਜਿੱਥੇ ਵੀ ਹੋਣ ਉਹ ਚੜ੍ਹਦੀ ਕਲਾ 'ਚ ਹੋਣ ਤੇ ਹਮੇਸ਼ਾ ਸਾਨੂੰ ਅਸ਼ੀਰਵਾਦ ਦੇਣ ਕਿ ਅਸੀਂ ਵੀ ਉਹਨਾਂ ਦੇ ਰਸਤੇ ਤੇ ਚੱਲ ਕੇ ਲੋਕਾਂ ਦੀ ਵਧੀਆ ਸੇਵਾ ਕਰ ਸਕੀਏ। ਤਾਂ ਅਸ ਦਿਨ ਤੇ ਅੱਜ ਅਸੀਂ ਇਕੱਠੇ ਹੋਏ ਆ ਸਾਰੀ ਉਹਨਾਂ ਨੂੰ ਯਾਦ ਕਰਨ ਵਾਸਤੇ। ਸਮੇਂ ਸਾਬ ਤੁਸੀਂ ਵਿਜੇਂਦਰ ਸਿੰਘਲਾ ਸਾਹਿਬ ਨੇ ਪਾਸ ਕੀਤੀ ਸੀ। ਪੈਸੇ ਸਾਡੇ ਹੈਗੇ ਆ ਅੱਜ ਸਮਾਣੇ ਤੇ ਤੁਸੀਂ ਕਿਸੇ ਪਿੰਡ 'ਚ ਕਿਹੜਾ ਕੜ ਲਿਓ ਕਿਸੇ ਸੜਕ ਦੇ ਤਾਂ ਸਾਡੇ ਕੀਤੇ ਹੋਏ ਕੰਮ ਨੇ। ਇਹ ਤਾਂ PWD ਮਨਿਸਟਰ ਹੁੰਦੇ ਹੋਏ ਇਹਨਾਂ ਨੇ ਪਾਸ ਕੀਤਾ ਸਾਡਾ ਬਾਈਪਾਸ ਦਾ ਕੰਮ ਇਹਨਾਂ ਨੇ ਪਿੱਛੇ ਪਾਸ ਕੀਤਾ ਪੁਲ ਦਾ ਇੱਥੇ ਕੰਮ ਪਾਸ ਕੀਤਾ ਐਡ ਐਡ ਅਸੀਂ ਇੱਥੇ ਪ੍ਰੋਜੈਕਟ ਅਸੀਂ ਲੈ ਕੇ ਆਏ ਸੀ ਬ੍ਰੇਜ ਦਾ ਪ੍ਰੋਜੈਕਟ ਲੈ ਕੇ ਆਏ ਤੁਸੀਂ ਮੰਡੀ ਚ ਜਾ ਕੇ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਨੇ ਉਸ ਤੋਂ ਇੱਕ ਇਹਨਾਂ ਨੇ ਹਜ਼ਾਰ ਰੁਪਿਆ ਨਹੀਂ ਲਾਇਆ ਪੰਚਾਇਤਾਂ ਸਾਡੀਆਂ ਜਿੰਨੇ ਵੀ ਪੈਸੇ ਅਜ ਪੰਚਾਇਤਾਂ ਕੋਲ ਆ ਸਾਡੇ ਦਿੱਤੇ ਹੋਏ ਐ ਡਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ ਸਿਰਫ ਗੱਲਾਂ ਬਾਤਾਂ ਦਾ ਕੜਾ ਪ੍ਰਸ਼ਾਦ ਹੈ ਸਰਕਾਰ ਦਾ ਤੁਸੀਂ ਦੇਖ ਹੀ ਰਹੇ ਹੋ ਤੋ ਬੜੀ ਮਾਇੂਸੀ ਹੈ ਪੰਜਾਬ ਦੇ ਲੋਕਾਂ ਦੇ ਵਿੱਚ ਸੋ ਤੁਸੀਂ ਦੇਖੀ ਨਿਓ ਜੋ ਪੰਜਾਬ ਦੇ ਹਾਲਾਤ ਨੇ ਠੀਕ ਕੈਮਰਾਮੈਨ ਬੀਕੇ ਕਰਗਦੇ ਨਾਲ ਪ੍ਰਸੋਤਮ ਕੋਸਿਕ ਸਮਾਣਾ ਨਿਊਜ਼